ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਸਾਰ ਲਈ ਇਹ ਸ਼ੁਭ ਉਪਦੇਸ਼ ਦਿੱਤੇ, ਇਹ ਕੌਤਕ ਰਚ ਕੇ ਸਾਨੂੰ ਸਿੱਧੇ ਰਸਤੇ ਪਾਇਆ ਕਿ ਘਾਲ ਖਾਏ ਕਿਛ ਹੱਥੋਂ ਦੇਹ, ਨਾਨਕ ਰਾਹ ਪਛਾਣੇ ਸੇ। ਜਿਹੜਾ ਆਪਣੀ ਕਿਰਤ ਕਮਾਈ ਕਰਕੇ ਉਹਦੇ ਵਿੱਚੋਂ ਵੰਡ ਕੇ ਛਕਦਾ ਹੈ, ਉਹ ਸੱਚ ਦੇ ਰਾਹ ਤੇ ਚੱਲ ਰਿਹਾ ਹੈ। ਮਹਾਂਪੁਰਖ ਨਾਰਾਇਣ ਹਰੀ ਜੀ, ਜਿਨ੍ਹਾਂ ਨੇ ਇੱਥੇ ਕਈ ਸਾਲ ਸੇਵਾ ਕੀਤੀ। ਇਤਿਹਾਸ ਵਿੱਚ ਲਿਖਿਆ ਹੈ ਕਿ ਇੱਥੋਂ ਦਾ ਰਾਜਾ, ਰਾਜਾ ਜਗਤ ਸਿੰਘ ਸੀ, ਜਿਸ ਨੇ ਆਪਣੀ ਜੀਵਨ ਦੇ 16 ਸਾਲ ਇੱਥੇ ਸੇਵਾ ਕਰਕੇ ਬਿਤਾਏ, ਮਨੀਕਰਨ ਰਿਹਾ। ਉਸ ਤੋਂ ਬਾਅਦ ਅਗਰ ਕੋਈ ਕਿਸੇ ਨੇ ਸੇਵਾ ਕੀਤੀ ਹੈ।